ਹਾਂਜੀ ਦੋਸਤੋ, 1 ਜਨਵਰੀ ਤੋਂ ਲਾਗੂ ਹੋਣ ਜਾ ਰਹੇ ਨੇ ਤਿੰਨ ਵੱਡੇ ਨਿਯਮ। ਕਿਹੜੇ ਨਿਯਮ ਲਾਗੂ ਹੋਣ ਜਾ ਰਹੇ ਨੇ, ਇਹ ਜਾਣ ਲਓ। ਸਾਲ 2023 ਦੇ ਆਪਣੇ ਅੰਤਮ ਪੜਾਅ ਤੇ ਹੈ। ਕੁਝ ਹੀ ਦਿਨਾਂ 'ਚ ਨਵਾਂ ਸਾਲ ਯਾਨੀ 2024 ਦਸਤਕ ਦੇਣ ਵਾਲਾ ਹੈ। ਨਵੇਂ ਸਾਲ ਦੇ ਵਿੱਚ ਕਈ ਨਵੇਂ ਕੰਮਾਂ ਦੀ ਸ਼ੁਰੂਆਤ ਹੁੰਦੀ ਹੈ, ਕਈ ਨਵੇਂ ਨਿਯਮ ਵੀ ਲਾਗੂ ਹੁੰਦੇ ਨੇ। ਜੇਕਰ ਤੁਸੀਂ ਸਮਾਰਟਫੋਨ ਦੀ ਵਰਤੋਂ ਕਰਦੇ ਹੋ ਤਾਂ ਤੁਹਾਨੂੰ ਦੱਸ ਦਈਏ ਕਿ 1 ਜਨਵਰੀ 2024 ਤੋਂ ਕਈ ਮਹੱਤਵਪੂਰਨ ਬਦਲਾਅ ਹੋਣ ਜਾ ਰਹੇ ਨੇ, ਜੋ ਸਿੱਧੇ ਤੌਰ ਤੇ ਤੁਹਾਨੂੰ ਪ੍ਰਭਾਵਿਤ ਕਰ ਸਕਦੇ ਨੇ। ਅਜਿਹੇ 'ਚ ਸਾਵਧਾਨ ਹੋ ਕੇ ਤੁਹਾਨੂੰ 1 ਜਨਵਰੀ ਤੋਂ ਪਹਿਲਾਂ ਤਿੰਨ ਜ਼ਰੂਰੀ ਕੰਮ ਪੂਰੇ ਕਰ ਲੈਣੇ ਚਾਹੀਦੇ ਨੇ, ਨਹੀਂ ਤਾਂ ਤੁਹਾਡਾ ਫੋਨ ਸਿਰਫ ਇੱਕ ਡੱਬਾ ਹੀ ਰਹਿ ਜਾਵੇਗਾ। ਤੁਸੀਂ ਸਿਮ ਕਾਰਡ ਤੋਂ ਲੈ ਕੇ UPI payment ਤੱਕ ਕਈ ਕੰਮਾਂ ਤੇ ਇਸ ਦਾ ਪ੍ਰਭਾਵ ਦੇਖ ਸਕਦੇ ਹੋ। ਬੰਦ ਹੋ ਜਾਵੇਗਾ UPI account. National Payment Corporation of India ਨੇ ਭੁਗਤਾਨ ਐਪਸ ਤੇ ਬੈਂਕਾਂ ਜਿਵੇਂ ਗੂਗਲ ਪੇ, ਪੇਟੀਐਮ ਤੇ ਫੋਨਪੇ ਨੂੰ ਅਜਿਹੇ UPI ID ਤੇ ਨੰਬਰਾਂ ਨੂੰ ਬੰਦ ਕਰਨ ਲਈ ਕਿਹਾ ਹੈ, ਜੋ ਇੱਕ ਸਾਲ ਤੋਂ ਵੱਧ ਸਮੇਂ ਤੋਂ ਐਕਟਿਵ ਨਹੀਂ ਹਨ। ਇਸ ਦੀ ਆਖਰੀ ਮਿਤੀ 31 ਦਸੰਬਰ 2023 ਰੱਖੀ ਗਈ ਹੈ। ਅਜਿਹਾ ਇਸ ਲਈ ਕੀਤਾ ਗਿਆ ਹੈ ਕਿਉਂਕਿ ਕਈ ਵਾਰ ਦੂਜੇ ਉਪਭੋਗਤਾਵਾਂ ਨੂੰ ਫੋਨ ਨੰਬਰ ਜਾਰੀ ਕੀਤੇ ਜਾਂਦੇ ਨੇ ਤੇ ਅਜਿਹੀ ਸਥਿਤੀ 'ਚ ਪੈਸਿਆਂ ਦੇ ਲੈਣ ਦੇਣ ਦੇ ਵਿੱਚ ਗੜਬੜੀ ਹੋ ਸਕਦੀ ਹੈ। ਸਿਮ ਕਾਰਡ ਦੇ ਲਈ ਬਣਾਇਆ ਜਾ ਰਿਹਾ ਹੈ ਨਵਾਂ ਨਿਯਮ। ਨਵਾਂ ਦੂਰਸੰਚਾਰ ਬਿੱਲ 2023 ਲੋਕ ਸਭਾ ਤੇ ਰਾਜ ਸਭਾ 'ਚ ਪਾਸ ਹੋ ਗਿਆ ਹੈ। ਜਲਦ ਹੀ ਬਿੱਲ ਕਾਨੂੰਨ ਬਣ ਜਾਵੇਗਾ। ਇਸ ਨਵੇਂ ਬਿੱਲ ਵਿੱਚ ਇੱਕ ਨਿਯਮ ਬਣਾਇਆ ਗਿਆ ਹੈ ਕਿ ਨਵਾਂ ਸਿਮ ਕਾਰਡ ਲੈਣ ਲਈ ਗਾਹਕਾਂ ਨੂੰ ਬਾਇਓਮੈਟ੍ਰਿਕ ਵੇਰਵੇ ਦੇਣੇ ਹੋਣਗੇ। ਅਜਿਹੇ 'ਚ ਜੇਕਰ ਤੁਸੀਂ ਬਾਇਓਮੈਟ੍ਰਿਕ ਵੇਰਵਿਆਂ ਤੋਂ ਬਿਨਾਂ ਨਵਾਂ ਸਿਮ ਖਰੀਦਣਾ ਚਾਹੁੰਦੇ ਹੋ ਤਾਂ 31 ਦਸੰਬਰ ਤੋਂ ਪਹਿਲਾਂ ਖਰੀਦ ਲਓ। ਅਗਲਾ ਜਿਹੜਾ ਨਿਯਮ ਹੈ, ਜੀਮੇਲ ਅਕਾਊਂਟ ਹੋਣ ਜਾ ਰਹੇ ਨੇ ਬੰਦ। ਗੂਗਲ ਅਜਿਹੇ ਸਾਰੇ ਜੀਮੇਲ ਖਾਤਿਆਂ ਨੂੰ ਡਿਲੀਟ ਕਰ ਰਿਹਾ ਹੈ ਜੋ ਇੱਕ ਜਾਂ 2 ਸਾਲਾਂ ਤੋਂ ਨਹੀਂ ਵਰਤੇ ਗਏ। ਇਹ ਕੰਮ ਜਲਦੀ ਹੀ ਪੂਰਾ ਕਰ ਲਿਆ ਜਾਵੇਗਾ। ਜੇਕਰ ਤੁਸੀਂ ਲੰਬੇ ਸਮੇਂ ਤੋਂ ਕਿਸੇ ਵੀ ਅਕਾਊਂਟ ਦੀ ਵਰਤੋਂ ਨਹੀਂ ਕੀਤੀ ਤਾਂ ਇੱਕ ਵਾਰ ਤੁਹਾਨੂੰ ਇਸ ਨੂੰ ਐਕਟਿਵ ਜ਼ਰੂਰ ਕਰਨਾ ਚਾਹੀਦਾ ਹੈ, ਕਿਉਂਕਿ ਨਹੀਂ ਤਾਂ ਇਹ ਬੰਦ ਹੋ ਜਾਵੇਗਾ। ਸੋ ਇਹ ਵੱਡੀ ਅਪਡੇਟ ਅੱਜ ਤੁਹਾਡੇ ਨਾਲ ਅਸੀਂ ਸਾਂਝੀ ਕੀਤੀ ਹੈ, ਜਿਹੜੇ ਕਿ 1 ਜਨਵਰੀ 2024 ਤੋਂ ਲਾਗੂ ਹੋਣ ਜਾ ਰਹੇ ਨੇ ਤਿੰਨ ਵੱਡੇ ਨਿਯਮ। ਇਹਦਾ ਅਸਰ ਤੁਹਾਡੇ ਤੇ ਕਿੰਨਾ ਪਵੇਗਾ, ਹੁਣ ਦੇਖਣਾ ਇਹ ਹੋਵੇਗਾ। ਸੋ ਇਸੇ ਤਰ੍ਹਾਂ ਦੀ ਨਿੱਤ ਨਵੀਆਂ ਅਪਡੇਟਾਂ ਲੈਣ ਲਈ ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਸ਼ੇਅਰ ਕਰੋ। ਬਹੁਤ ਬਹੁਤ ਧੰਨਵਾਦ।